ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਮੁੱਖ ਮੰਤਰੀ ਸਹਾਇਤਾ ਕੇਂਦਰ ਖੁੱਲ ਗਿਆ ਧੂਰੀ ਸ਼ਹਿਰ ਵਿੱਚ, ਜਿਸ ਦਾ ਉਦਘਾਟਨ ਹੋ ਰਿਹਾ ਹੈ ਕੱਲ। ਪਹੁੰਚ ਰਹੇ ਹਨ ਪੰਜਾਬ ਦੇ ਮੁੱਖ ਮੰਤਰੀ ਅਤੇ ਵਿਧਾਇਕ ਧੂਰੀ ਅਤੇ ਭਗਵੰਤ ਮਾਨ ਜੀ, ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਅਤੇ ਅਲੱਗ-ਅਲੱਗ ਅਫਸਰ ਸਾਹਿਬਾਨ ਪਹੁੰਚ ਰਹੇ ਹਨ। ਆਓ ਦੇਖਦੇ ਹਾਂ DDS news ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
ਨਵਾਂ ਆਫਿਸ ਖੁੱਲ੍ਹ ਰਿਹਾ, ਇਸ ਮੌਕੇ ਤੇ ਕੀ ਕਹੋਗੇ?
ਅਸੀਂ ਪਹਿਲਾਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਹਲਕੇ ਧੂਰੀ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਜਿਹੜੇ ਵੀ ਇੱਥੇ ਨਵੇਂ ਸੀਐਮ ਆਫਿਸ ਖੁੱਲ੍ਹਣ ਤੇ ਕੰਮ ਹੋਣਗੇ, ਉਹ ਸਾਰੇ ਮਾਨ ਸਾਹਿਬ ਦੀ ਅਗਵਾਈ ਹੇਠ ਹੋਣਗੇ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਹੋਣਗੇ। ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਹਾਲਾਂਕਿ ਲੋਕ ਕਹਿੰਦੇ ਨੇ ਕਿ ਅਸੀਂ ਚੰਡੀਗੜ੍ਹ ਤੱਕ ਖੱਜਲ ਖੁਆਰ ਹੁੰਦੇ ਹਾਂ, ਤਾਂ ਉਸ ਚੀਜ਼ ਤੋਂ ਬਚਿਆ ਜਾਵੇਗਾ। ਇੱਥੇ ਹਰ ਇੱਕ ਤਰ੍ਹਾਂ ਦਾ ਕੰਮ ਧੂਰੀ ਹਲਕੇ ਦੇ ਵਿੱਚ, ਧੂਰੀ ਸ਼ਹਿਰ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਹੇਠ ਹੀ ਹੋਣਗੇ। ਕੋਈ ਚਾਹੇ ਉਹ ਸਰਕਾਰੀ ਕੰਮ ਹੋਵੇ, ਕਿਸੇ ਤਰ੍ਹਾਂ ਦਾ ਵੀ ਹੋਵੇ, ਕੋਈ ਪੁਲਿਸ ਆਫਿਸ ਦਾ ਹੋਵੇ, ਕੋਈ ਤਹਿਸੀਲ ਦਾ ਹੋਵੇ, ਕੋਈ ਡਾਕਟਰ ਹੈਲਥ ਦਾ ਹੋਵੇ, ਸਿਹਤ ਦਾ ਹੋਵੇ, ਉਹ ਸਾਰੇ ਹੀ ਇੱਥੇ ਮੌਜੂਦ ਹੋਣਗੇ।
ਮਿੱਤਲ ਸਾਹਿਬ, ਧੂਰੀ ਦੇ ਵਿੱਚ ਇੱਕ ਨਵਾਂ ਆਫਿਸ ਖੁੱਲ੍ਹਣ ਜਾ ਰਿਹਾ ਲੋਕਾਂ ਦੀ ਸੁਵਿਧਾ ਲਈ, ਕੀ ਕਹੋਗੇ ਇਸ ਮੌਕੇ?
ਇਹ ਜਿਹੜਾ ਆਫਿਸ ਹੈ, ਪਹਿਲਾਂ ਪੁਰਾਣੀ ਤਹਿਸੀਲ ਹੋਇਆ ਕਰਦੀ ਸੀ ਔਰ ਇਸ ਤਹਿਸੀਲ ਨੂੰ ਸਾਰੀ ਨੂੰ ਰੈਨੋਵੇਟ ਕਰਕੇ ਸੀਐਮ ਸਾਹਿਬ ਦਾ ਕੈਂਪ ਆਫਿਸ ਇੱਥੇ ਬਣਨ ਜਾ ਰਿਹਾ ਹੈ, ਜਿਸ ਦੇ ਵਿੱਚ ਸਾਰੀਆਂ ਸਹੂਲਤਾਂ ਜਿਹੜੀਆਂ ਨੇ, ਲੋਕ ਹਿੱਤ ਦੇ ਵਿੱਚ ਸਹੂਲਤਾਂ ਜਿਹੜੀਆਂ ਨੇ, ਉਹ ਸਾਰੀਆਂ ਇੱਥੇ ਹੋਣਗੀਆਂ। ਜਿਸ ਤਰ੍ਹਾਂ ਕਿ ਇੱਥੇ ਸੁਵਿਧਾ ਕੇਂਦਰ ਵੀ ਬਣ ਰਿਹਾ ਹੈ ਔਰ ਇੱਥੇ ਕੋਈ ਮੁਹੱਲਾ ਕਲੀਨਿਕ ਦੀ ਵੀ ਪ੍ਰੋਵੀਜ਼ਨ ਹੈਗੀ ਹੈ ਔਰ ਇੱਥੇ ਸਾਰੇ ਅਫਸਰ ਜਿਹੜੇ ਜ਼ਿਲ੍ਹੇ ਦੇ, ਉਹ ਇੱਥੇ ਲੋਕਾਂ ਦੇ ਕੰਮ ਕਾਰ ਦੇਖਣਗੇ ਔਰ ਲੋਕਾਂ ਦੇ ਖੱਜਲ ਖੁਆਰੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਜਾਊਗੀ। ਪਹਿਲਾਂ ਲੋਕ ਸੋਚਦੇ ਸੀ ਵੀ ਸਾਨੂੰ ਚੰਡੀਗੜ੍ਹ ਕੰਮ ਕਰਾਉਣ ਲਈ ਜਾਣਾ ਪਊਗਾ, ਤਾਂ ਸੀਐਮ ਸਾਹਿਬ ਆਪ ਇੱਥੇ ਦੋ ਵਾਰੀ, ਹਫ਼ਤੇ 'ਚ ਦੋ ਵਾਰੀ ਬੈਠਣਗੇ ਔਰ ਜਿੱਥੇ ਜਿਹੜੇ ਹੈ ਉਹ ਕੰਮ ਜਿਹੜੇ ਚੰਡੀਗੜ੍ਹ ਲੈਵਲ ਦੇ ਕੰਮ ਨੇ ਜਿਹੜੇ, ਉਹ ਇੱਥੇ ਲੋਕਾਂ ਦੇ ਕਰਨਗੇ ਔਰ ਲੋਕਾਂ ਨੂੰ ਕੋਈ ਖੱਜਲ ਖੁਆਰੀ ਨਹੀਂ ਹੋਣੀ ਕਿਸੇ ਕਿਸਮ ਦੀ। ਔਰ ਜਿਹੜੀ ਲੋਕਾਂ ਦੀ ਸਹੂਲਤ ਹੈ, ਸ਼ਹਿਰ ਵਾਸਤੇ, ਪਿੰਡਾਂ ਵਾਸਤੇ, ਧੂਰੀ ਹਲਕੇ ਨੂੰ ਪੂਰੀ ਸਹੂਲਤ ਹੋਊਗੀ।
ਕੀ ਕਹੋਗੇ ਨਵੇਂ ਆਫਿਸ ਬਾਰੇ? ਤੇ ਲੋਕ ਕਹਿੰਦੇ ਸੀ ਭਗਵੰਤ ਮਾਨ ਜੀ ਬਾਹਰੋਂ ਹੀ ਮੁੜ ਜਾਂਦੇ, ਧੂਰੀ ਦੇ ਵਿੱਚ ਨਹੀਂ ਆਉਂਦੇ, ਅੱਜ ਆਫਿਸ ਖੁੱਲ੍ਹ ਜਾ ਰਿਹਾ।
ਹਾਂਜੀ, ਲੋਕਾਂ ਦਾ ਜੋ ਇਹ ਲਾਂਭਾ ਸੀ ਉਹਨੂੰ ਉਤਾਰਨ ਦੇ ਲਈ ਮਾਨ ਸਾਹਿਬ ਕੱਲ੍ਹ ਨੂੰ ਧੂਰੀ ਸ਼ਹਿਰ ਦੇ ਵਿੱਚ ਆ ਰਹੇ ਨੇ ਤੇ ਇਸ ਜਿਹੜੇ ਦਫ਼ਤਰ ਦਾ ਜੋ ਬਣਾਇਆ ਗਿਆ ਹੈ ਇਹਦਾ ਮਹੂਰਤ ਕਰਨਗੇ। ਇੱਥੇ ਲੋਕਾਂ ਨੂੰ ਸਾਰੀਆਂ ਫੈਸਿਲਿਟੀਆਂ, ਜੋ ਵੀ ਸਰਕਾਰ ਵੱਲੋਂ ਕੋਈ ਵੀ ਸਰਟੀਫਿਕੇਟ, ਬਰਥ ਸਰਟੀਫਿਕੇਟ, ਜਨਮ ਸਰਟੀਫਿਕੇਟ, ਪੈਨਸ਼ਨਾਂ, ਜਿੰਨੀਆਂ ਵੀ ਫੈਸਿਲਿਟੀਆਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ ਉਹ ਪ੍ਰੋਵਾਈਡ ਇੱਕ ਛੱਤ ਹੇਠਾਂ ਕਰਵਾਈਆਂ ਜਾਣਗੀਆਂ ਤੇ ਮਾਨ ਸਾਹਿਬ ਦੀ ਨਿਗਰਾਨੀ ਦੇ ਹੇਠ ਇਹ ਸਾਰੇ ਕੰਮ ਕਰਵਾਏ ਜਾਣਗੇ। ਧੂਰੀ ਸ਼ਹਿਰ ਹੁਣ ਉਹਨਾਂ ਦੀ ਅਗਵਾਈ ਦੇ ਵਿੱਚ ਦਿਨ ਰਾਤ ਚੌਗੁਣੀ ਤਰੱਕੀ ਕਰੇਗਾ।
ਸਿੰਗਲਾ ਸਾਹਿਬ, ਨਵੇਂ ਦਫ਼ਤਰ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਜਾਂ ਲੋਕਾਂ ਵਿੱਚ ਕਿਵੇਂ ਲੱਗ ਰਿਹਾ?
ਨਮਸਕਾਰ ਜੀ।
ਬਹੁਤ ਵੱਡੀ ਖੁਸ਼ੀ ਹੈ ਜੀ ਸਾਰਿਆਂ ਨੂੰ, ਪੂਰੇ ਹਲਕੇ ਨੂੰ, ਧੂਰੀ ਸ਼ਹਿਰ ਨੂੰ ਖਾਸ ਕਰਕੇ ਹੈ। ਬਹੁਤ ਵੱਡੀ ਡਿਮਾਂਡ ਸੀਗੀ, ਬਾਹਰ ਦੂਰ ਜਾਣਾ ਪੈਂਦਾ ਸੀਗਾ, ਬਾਹਰ ਹੋਰ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਬਹੁਤ ਹੁੰਦੀ ਸੀ। ਹੁਣ ਸਾਰੇ ਇੱਥੇ ਹੀ ਕੈਂਪ ਜਿਹੜਾ ਆਪਣਾ ਲੱਗਿਆ ਹੋਇਆ ਹੈਗਾ, ਇਹ ਸਹਾਇਤਾ ਕੇਂਦਰ ਬਣਿਆ, ਸੀਐਮ ਸਹਾਇਤਾ ਕੇਂਦਰ ਖੁੱਲ੍ਹਿਆ ਹੈਗਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਕੰਮ ਉਰੇ ਹੋਣਗੇ, ਅਫਸਰ ਉਰੇ ਬੈਠਿਆ ਕਰਨਗੇ ਔਰ ਹਰ ਚੀਜ਼ ਦੀ ਫੈਸਿਲਿਟੀ ਹੋਇਆ ਕਰੂਗੀ। ਠੰਡੇ ਪਾਣੀ ਦੀ ਫੈਸਿਲਿਟੀ ਹੋਇਆ ਕਰੂ, ਹਵਾਦਾਰ ਹੈ, ਏਸੀ ਨੇ ਲੱਗੇ ਹੋਏ ਔਰ ਹਰ ਚੀਜ਼ ਉਰੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਕੰਮ ਹੋਇਆ ਕਰਨਗੇ ਔਰ ਸਾਰਾ ਸ਼ਹਿਰ, ਸਾਰਾ ਹਲਕਾ ਬਹੁਤ ਖੁਸ਼ ਹੈ ਔਰ ਬਹੁਤ ਬਹੁਤ ਧੰਨਵਾਦ।